ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ puadh TV Punjab ਦਾ ਪ੍ਰੋਗਰਾਮ Khabaran Te Jhat. ਇਸ ਪ੍ਰੋਗਰਾਮ ਦੇ ਵਿੱਚ ਖਬਰ ਦੇ ਉੱਤੇ ਚਰਚਾ ਕਰਾਂਗੇ ਜੋ ਕੁਝ ਸਿੱਖ ਹਲਕਿਆਂ ਦੇ ਵਿੱਚ ਪੰਥਕ ਸਿਆਸਤ ਦੇ ਉੱਤੇ ਚੱਲ ਰਿਹਾ, ਉਸ ਨੂੰ ਲੈ ਕੇ ਗੱਲਬਾਤ ਹੋਵੇਗੀ। ਜਿਸ ਤਰ੍ਹਾਂ ਹੁਣ ਤੀਹ ਦਸੰਬਰ ਨੂੰ ਜੋ ਮੀਟਿੰਗ ਹੋਣੀ ਹੈ ਐਸਜੀਪੀਸੀ ਦੀ, ਉਸ ਨੂੰ ਲੈ ਕੇ ਕੀ ਕੁਝ ਨਵਾਂ ਜਿਹੜਾ ਸਿੱਖਾਂ ਦੇ ਉੱਤੇ ਸਿੱਖਾਂ ਦੇ ਉੱਤੇ ਸੰਕਟ ਹੈ ਜਿਹੜਾ, ਉਹਦੇ ਵਿੱਚ ਕੀ ਕੁਝ ਉੱਭਰ ਕੇ ਸਾਹਮਣੇ ਆਵੇਗਾ, ਦੋ ਹਜ਼ਾਰ ਪੱਚੀ ਤੋਂ ਦੀ ਸ਼ੁਰੂਆਤ ਦੇ ਵਿੱਚ ਕਿਹੋ ਜਿਹੀ ਸਿੱਖ ਰਾਜਨੀਤੀ ਰਹੇਗੀ, ਇਹਦੇ ਉੱਤੇ ਚਰਚਾ ਕਰਾਂਗੇ। ਨਾਲ ਹੀ ਗੱਲਬਾਤ ਹੋਵੇਗੀ ਜਿਸ ਤਰ੍ਹਾਂ ਪਹਿਲਾਂ ਹੁਣ giani harpreet singh ਹੋਰਾਂ ਦੇ ਨਾਲ ਡੇਰਾ ਮੁਖੀ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ, ਹੁਣ ਚਰਚਾਵਾਂ ਇਹ ਚੱਲ ਪਈਆਂ ਨੇ ਕਿ ਹੁਣ ਗਿਆਨੀ ਰਘਵੀਰ ਸਿੰਘ ਹੋਰਾਂ ਦੇ ਨਾਲ ਮੁਲਾਕਾਤ ਕਰ ਸਕਦੇ ਨੇ ਡੇਰਾ ਮੁਖੀ, ਤੇ ਇਸ ਦੇ ਨਾਲ ਹੀ ਚਰਚਾ ਕਰਾਂਗੇ ਇਸ ਜੋ ਕੁਝ ਚੱਲ ਰਿਹਾ ਹੁਣ ਸਿੱਖ ਸਿਆਸਤ ਦੇ ਵਿੱਚ, ਇਹਦਾ ਭਵਿੱਖ ਕੀ ਹੋਏਗਾ। ਸਾਡੇ ਨਾਲ ਰੋਜ਼ਾਨਾ ਦੀ ਤਰ੍ਹਾਂ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ karmjit singh chilla. ਚੀਲਾ ਸਾਹਿਬ, ਸਵਾਗਤ ਹੈ ਜੀ puadh TV Punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਚੀਲਾ ਸਾਹਿਬ, ਜੇਕਰ ਦੇਖੀਏ ਤਾਂ ਪਹਿਲਾਂ ਆਪਾਂ ਤੀਹ ਦਸੰਬਰ ਨੂੰ ਜਿਹੜੀ ਮੀਟਿੰਗ ਹੋਣੀ ਹੈ ਜੀ, ਕੀ ਲੱਗਦਾ ਕਿ ਉਹਦੇ ਕਿਹੜੇ ਪੱਖ ਤੋਂ ਤੁਸੀਂ ਦੇਖ ਰਹੇ ਹੋ ਕਿ ਕੁਝ ਹੋਣ ਦੀ ਸੰਭਾਵਨਾ?
ਜੀ
ਉਸ ਤੋਂ ਪਹਿਲਾਂ ਜਿਵੇਂ ਡੇਰਾ ਬਿਆਸ ਦੇ ਨਾਲ giani harpreet singh ਹੋਰਾਂ ਦੀ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਚਰਚਾਵਾਂ ਚੱਲ ਪਈਆਂ ਨੇ ਕਿ ਹੋ ਸਕਦਾ ਕਿ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਨਾਲ ਵੀ ਮੀਟਿੰਗ ਕੀਤੀ ਜਾ ਸਕਦੀ ਹੈ। ਕਿਵੇਂ ਦੇਖਦੇ ਹੋ ਇਸ ਸਿੱਖ ਸਿਆਸਤ ਨੂੰ ਜੀ?
ਅਹ ਮਨਦੀਪ ਜੀ, ਇਹ ਹੈ ਕਿ ਪਿਛਲੇ ਦੋ ਜਾਂ ਤਿੰਨ ਦਿਨਾਂ ਤੋਂ ਜਿਵੇਂ ਇੱਕਦਮ ਸ਼ਾਂਤ ਹੋਏ ਨੇ ਸਾਰੇ ਆਗੂ, ਭਾਵੇਂ ਉਹ ਪੰਥਕ ਨੇ ਜਿਨ੍ਹਾਂ 'ਚ giani harpreet singh ਜੀ ਜੇ ਆਪਾਂ ਕਹਿ ਦਈਏ ਜਾਂ ਦੂਜੀ ਧਿਰ ਹੈ, ਉਸ ਤੋਂ ਲੱਗ ਰਿਹਾ ਕਿ ਅੰਦਰੋਂ ਅੰਦਰੀ ਕੁਝ ਨਾ ਕੁਝ ਤਾਂ ਜ਼ਰੂਰ ਕੋਈ ਸਮਝੌਤਾ ਹੋਇਆ ਹੈ ਸਾਰੀਆਂ ਧਿਰਾਂ ਦਰਮਿਆਨ।
ਜੀ, ਜੀ
ਭਾਵੇਂ ਉਹ ਸਮਝੌਤਾ ਕਰਾਉਣ ਵਾਲੇ ਪਿੱਛੇ ਹੁਣ ਜੇ ਅਕਾਲੀ ਦਲ ਦੇ ਆਪਾਂ ਵਾਲੇ ਆਗੂਆਂ ਦੇ ਬਿਆਨਾਂ ਵੱਲ ਦੇਖੀਏ ਤਾਂ ਉਹ ਕਹਿ ਰਹੇ ਨੇ ਕਿ ਕਿਉਂਕਿ ਜਿਹੜੀ ਪਿਛਲੇ ਦਿਨ ਮਿਲਣੀ ਹੋਈ ਸੀ, ਜਦੋਂ ਐਂਟਰੀ ਹੋਈ ਸਾਰੇ ਮਾਮਲੇ 'ਚ, ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਜਿਹੜੇ ਜਦੋਂ ਬਠਿੰਡਾ ਮਿਲਣ ਜਾਂਦੇ ਨੇ ਅਚਾਨਕ ਤੁਰੰਤ ਫਟਾਫਟ ਹੈਲੀਪੈਡ ਲੱਗਦਾ ਹੈ ਪਟਿਆਲੇ ਬਠਿੰਡੇ, ਉਸ ਤੋਂ ਬਾਅਦ ਉਹ ਰਹਿ ਪਹੁੰਚਦੇ ਨੇ, ਉੱਥੇ ਸਰਜੀਤ ਸਿੰਘ ਰੱਖੜਾ ਵੀ ਪਹੁੰਚਦੇ ਨੇ, ਸਰਜੀਤ ਸਿੰਘ ਰੱਖੜਾ ਉਹਨਾਂ ਤੋਂ ਪਹਿਲਾਂ ਹੀ ਪਹੁੰਚ ਜਾਂਦੇ ਨੇ।
ਜੀ, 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 ਹੂੰ
ਅਕਾਲੀ ਦਲ ਦੇ ਜਿਹੜੇ ਆਗੂ ਕਹਿ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਕਰਵਾਇਆ ਜਾ ਰਿਹਾ ਸਾਰਾ ਕੁਝ।
ਜੀ।
ਉਹਨਾਂ ਦਾ ਤਰਕ ਇਹ ਹੈ, ਚਲੋ ਆਪਾਂ ਇਹ ਗੱਲ ਮੰਨ ਵੀ ਸਕਦੇ ਹਾਂ ਕਿ ਜਿਹੜੇ ਅਕਾਲੀ ਦਲ ਦੇ ਆਗੂ ਨੇ, ਭਾਵੇਂ ਵਿਰਸਾ ਸਿੰਘ ਵਲਟੋਹਾ ਨੇ ਜਾਂ ਕੁਝ ਹੋਰ, ਜਿਹੜੇ ਪਿਛਲੇ ਦਿਨਾਂ 'ਚ giani harpreet singh ਤੇ ਇਹ ਦੋਸ਼ ਲਾਉਂਦੇ ਰਹੇ ਨੇ ਕਿ ਉਹ ਬੀਜੇਪੀ ਪੱਖੀ ਨੇ, ਕਈਆਂ ਨੇ ਅਮਿਤ ਸ਼ਾਹ ਨਾਲ ਉਹਨਾਂ ਦੀ ਹੋਈ ਮੀਟਿੰਗ ਦੇ ਵੀ ਚਰਚੇ ਕੀਤੇ ਨੇ।
ਜੀ ਜੀ, ਹੂੰ
ਤੇ ਜਿਹੜੇ ਸਰਜੀਤ ਸਿੰਘ ਰੱਖੜਾ ਨੇ ਉਹਦੇ 'ਚ ਤਾਂ ਕੋਈ ਦੋ ਰਾਵਾਂ ਹੀ ਨਹੀਂ, ਕਿਉਂਕਿ ਉਹਨਾਂ ਦੇ ਜਿਹੜੇ ਵੱਡੇ ਭਰਾ ਨੇ ਦਰਸ਼ਨ ਸਿੰਘ ਧਾਲੀਵਾਲ, ਜਿਹੜੇ ਅਮਰੀਕਾ ਦੇ ਬਹੁਤ ਵੱਡੇ ਕਾਰੋਬਾਰੀ ਨੇ, ਉਹਨਾਂ ਦੀ ਬਹੁਤ ਨਜ਼ਦੀਕੀ ਸਾਂਝ ਹੈ ਨਰਿੰਦਰ ਮੋਦੀ ਨਾਲ ਤੇ ਅਮਿਤ ਸ਼ਾਹ ਨਾਲ।
ਜੀ, ਹੂੰ।
ਜੇ ਆਪਾਂ ਦੇਖੀਏ ਇਸ ਸਾਰੇ ਵਰਤਾਰੇ ਨੂੰ, ਜੇ ਪਿਛਲੇ ਦਿਨੀ ਜਦੋਂ ਅਕਾਲੀ ਦਲ ਵਾਲੇ ਜਿਹੜੇ ਖਾਸ ਕਰਕੇ ਸੁਧਾਰ ਲਹਿਰ ਵਾਲੇ ਇਕੱਠੇ ਹੋਏ ਸੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਸਰਜੀਤ ਸਿੰਘ ਰੱਖੜਾ ਦੀ ਤੱਕ ਕਦੇ ਨਹੀਂ ਬਣੀ ਆਪਸ 'ਚ।
ਜੀ ਹੂੰ।
ਜਦੋਂ ਅਕਾਲੀ ਦਲ 'ਚ ਰਹਿੰਦਿਆਂ ਇੱਕ ਦੂਜੇ ਦੇ ਵਿਰੋਧੀ ਰਹੇ ਨੇ, ਅਕਾਲੀ ਦਲ 'ਚ ਰਹਿੰਦਿਆਂ ਇੱਕ ਦੂਜੇ ਦੀਆਂ ਜੜ੍ਹਾਂ ਵੱਢਦੇ ਰਹੇ ਨੇ, ਅਕਾਲੀ ਦਲ 'ਚ ਰਹਿੰਦਿਆਂ ਇੱਕ ਦੂਜੇ ਨੂੰ ਹਰਾਉਣ ਦੀ ਕੋਸ਼ਿਸ਼ ਕਰਦੇ ਰਹੇ ਨੇ ਦੋਵੇਂ ਆਗੂ ਪਰ ਦੋਵੇਂ ਇੱਕ ਹੋ ਗਏ ਸੀ।
ਜੀ।
ਫਿਰ ਲੋਕ ਜਿਹੜੇ ਚਿੰਤਕ ਸੀ ਉਹ ਦੇਖ ਰਹੇ ਸੀ ਇਹ ਕੀ ਹੋ ਗਿਆ।
ਹੂੰ। ਹੂੰ।
ਉਹਦੇ ਪਿੱਛੇ ਮੰਨਿਆ ਜਾਂਦਾ ਸੀ ਕਿ ਇਹਦੇ ਪਿੱਛੇ ਅਮਿਤ ਸ਼ਾਹ ਦਾ ਡੰਡਾ ਖੜਿਆ ਹੈ, ਇਹਦੇ ਪਿੱਛੇ ਭਾਰਤੀ ਜਨਤਾ ਪਾਰਟੀ ਖੜੀ ਹੈ, ਕਿਉਂਕਿ ਜਿਹੜੇ ਦਰਸ਼ਨ ਸਿੰਘ ਧਾਲੀਵਾਲ ਨੇ, ਜਿਹਨਾਂ ਨੂੰ ਪਦਮ ਸ੍ਰੀ ਦਾ ਵੀ ਅਵਾਰਡ ਦਿੱਤਾ ਗਿਆ ਸੀ ਪਿਛਲੇ ਦਿਨੀ, ਉਸ ਕਰਕੇ ਉਹਨਾਂ ਦੀ ਜਿਹੜੀਆਂ ਨਜ਼ਦੀਕੀਆਂ ਨੇ ਉਸ ਨੂੰ ਲੈ ਕੇ ਜਿਹੜੇ ਹੈਗੇ ਨੇ ਸਰਜੀਤ ਸਿੰਘ ਰੱਖੜਾ ਕਹਿੰਦੇ ਆਪਣੇ ਜਿਹੜੇ ਖਾਸ-ਖਾਸ ਨਜ਼ਦੀਕੀ ਸੀ ਉਹਨਾਂ ਕੋਲੇ ਤਾਂ ਇਹ ਫਿਕਰਮੰਦੀ ਵੀ ਜ਼ਾਹਿਰ ਕਰਦੇ ਸੀ ਤੇ ਮਜਬੂਰੀ ਵੀ ਜ਼ਾਹਿਰ ਕਰਦੇ ਸੀ ਕਿ ਮੈਂ ਤਾਂ ਭਾਈ ਮਜਬੂਰ ਹਾਂ ਚੰਦੂਮਾਜਰੇ ਹੋਰਾਂ ਨਾਲ ਚੱਲਣ ਲਈ, ਮੇਰੀ ਮਜਬੂਰੀ ਹੈ।
ਹੂੰ।
ਮਜਬੂਰੀ ਦਾ ਕਾਰਨ ਆਪਾਂ ਸਮਝ ਸਕਦੇ ਹਾਂ ਕਿ ਉਹਦੇ ਪਿੱਛੇ ਭਾਰਤੀ ਜਨਤਾ ਪਾਰਟੀ ਸੀ। ਸੋ ਜਿਹੜੇ ਮੀਟਿੰਗ ਹੋਈ ਹੈ ਡੇਰਾ ਮੁਖੀ ਨਾਲ giani harpreet singh ਦੀ ਬਠਿੰਡੇ ਤੇ, ਉੱਥੇ ਫਿਰ ਸਰਜੀਤ ਸਿੰਘ ਰੱਖੜਾ ਦਾ ਹੋਣਾ ਇਹ ਜ਼ਰੂਰ ਸ਼ੰਕੇ ਜ਼ਾਹਿਰ ਕਰਦਾ ਹੈ ਕਿ ਇਹਦੇ ਪਿੱਛੇ ਕਿਤੇ ਨਾ ਕਿਤੇ ਕੇਂਦਰ ਸਰਕਾਰ ਕੋਈ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਖਾਸ ਕਰਕੇ ਕੋਈ ਨਾ ਕੋਈ ਭੂਮਿਕਾ ਨਿਭਾ ਰਹੀ ਹੈ ਇਹਦੇ ਪਿੱਛੇ।
ਜੀ ਜੀ।
ਬਹੁਤ ਸਾਰੇ ਚਿੰਤਕ ਤਾਂ ਇਹ ਗੱਲ ਵੀ ਕਹਿ ਰਹੇ ਨੇ ਕਿ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਏਕਤਾ ਦੀ ਵੀ ਜਿਹੜੀ ਹੈਗੀ ਹੈ ਵਿਚੋਲਗੀ ਨਿਭਾ ਰਹੇ ਨੇ ਡੇਰਾ ਸਰਸ ਜਿਹੜਾ ਡੇਰਾ ਬਿਆਸ ਦੇ ਮੁਖੀ। ਇਹ ਸੱਚ ਕੀ ਹੈ ਇਹ ਤਾਂ ਰੱਬ ਜਾਣਦਾ। ਤੇ ਇਸ ਦੇ ਨਾਲ ਹੀ ਇਹ ਵੀ ਪਤਾ ਲੱਗਿਆ ਕਿ ਕੋਸ਼ਿਸ਼ਾਂ ਜਾਰੀ ਨੇ ਡੇਰਾ ਬਿਆਸ ਦੇ ਮੁਖੀ ਵੱਲੋਂ ਕਿ ਉਹ ਕਰ ਸਕਦੇ ਨੇ ਮੀਟਿੰਗ ਗਿਆਨੀ ਰਘਵੀਰ ਸਿੰਘ ਨਾਲ ਪਰ ਦੂਜੇ ਪਾਸੇ ਬਹੁਤ ਸਾਰੇ ਚਿੰਤਕ ਤੇ ਬਹੁਤ ਸਾਰੇ ਜਿਹੜੇ ਮੀਡੀਆ ਹੈ ਉਹ ਅੰਦਰ ਖਾਤੇ ਇਹ ਗੱਲ ਵੀ ਕੋਸ਼ਿਸ਼ ਕਰ ਰਿਹਾ ਉਭਾਰਨ ਦੀ ਕਿ ਜੇ ਡੇਰਾ ਬਿਆਸ ਦੇ ਮੁਖੀ ਦੇਖੋ ਸਾਡੇ ਜਿਹੜੇ ਕਿ ਕਿਸਾਨ ਆਗੂ ਨੇ ਵੱਡੇ ਤੇਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ ਕਿਸਾਨੀ ਮੰਗਾਂ ਨੂੰ ਲੈ ਕੇ, ਐਮ ਐਸ ਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ, ਤੇ ਉਹਨਾਂ ਦੀ ਜਾਨ ਖਤਰੇ 'ਚ ਹੈ।
ਜੀ। ਹੂੰ। ਜੀ।
ਵੀ ਜੇ ਡੇਰਾ ਬਿਆਸ ਦੇ ਮੁਖੀ ਭਾਰਤੀ ਜਨਤਾ ਪਾਰਟੀ ਨਾਲ ਇੰਨੀਆਂ ਨਜ਼ਦੀਕੀਆਂ ਰੱਖਦੇ ਨੇ ਤੇ ਉਹ ਜਿਹੜੇ ਪੰਥ ਪੰਥਕ ਮਸਲੇ ਨੇ ਤੇ ਅਕਾਲੀ ਦਲ ਤੇ ਭਾਜਪਾ ਨਾਲ ਕੋਈ ਸੁਮੇਲ ਜੋੜਨਾ ਚਾਹੁੰਦੇ ਨੇ, ਫਿਰ ਮੇਰਾ ਖਿਆਲ ਉਹਨੂੰ ਕਿਸਾਨੀ ਦੀਆਂ ਮੰਗਾਂ ਲਈ ਵੀ ਕਿਤੇ ਨਾ ਕਿਤੇ ਗੰਭੀਰ ਹੋਣਾ ਚਾਹੀਦਾ ਹੈ।
ਹੂੰ।
ਉਹਨਾਂ ਨੂੰ ਡੱਲੇਵਾਲ ਸਾਹਿਬ ਦੀ ਜਿਹੜੀ ਲਗਾਤਾਰ ਵਿਗੜ ਰਹੀ ਸਿਹਤ ਪ੍ਰਤੀ ਵੀ ਜਿਹੜੇ ਕੇਂਦਰੀ ਜੇ ਉਹਨਾਂ ਦੀ ਕੋਈ ਨਜ਼ਦੀਕੀਆਂ ਹੈਗੀਆਂ ਨੇ, ਆਪਾਂ ਦੇਖਦੇ ਰਹੇ ਹਾਂ ਪਿਛਲੇ ਦਿਨਾਂ 'ਚ ਪ੍ਰਧਾਨ ਮੰਤਰੀ ਵੀ ਆਉਂਦੇ ਰਹੇ ਨੇ, ਭਾਵੇਂ ਉਹ ਇਹੀ ਕਹਿੰਦੇ ਨੇ ਕਿ ਅਸੀਂ ਦਰਸ਼ਨ ਕਰਨ ਆਉਂਦੇ ਹਾਂ, ਪਰ ਉਹ ਤਾਂਹੀਓ ਕੋਈ ਆਉਂਦਾ ਕਿਤੇ ਜੇ ਕੋਈ ਸਾਂਝ ਹੁੰਦੀ ਹੈ।
ਜੀ। ਬਿਲਕੁਲ।
ਹਾਲਾਂਕਿ ਜਿਹੜੇ ਅਕਾਲੀ ਦਲ ਦੇ ਵੱਡੇ ਆਗੂ ਨੇ ਬਿਕਰਮ ਸਿੰਘ ਮਜੀਠੀਆ ਜਾਂ ਬਾਦਲ ਪਰਿਵਾਰ, ਉਹਨਾਂ ਨਾਲ ਵੀ ਬਹੁਤ ਰਿਸ਼ਤੇਦਾਰੀਆਂ ਤੇ ਨੇੜਤਾ ਹੈ ਡੇਰਾ ਬਿਆਸ ਦੇ ਮੁਖੀ ਦੀ।
ਹੂੰ।
ਇਸ ਕਰਕੇ ਉਧਰ ਵੀ ਜੇ ਕੋਈ ਜ਼ੋਰ ਲਾ ਲੈਣਾ ਚਾਹੀਦਾ। ਤੇ ਦੂਜੀ ਗੱਲ ਇਹ ਹੈ ਕਿ ਜਿਹੜਾ ਆਮ ਕਰਕੇ ਬਹੁਤ ਪ੍ਰਚਾਰਿਆ ਜਾਂਦਾ ਹੈ ਕਿ ਜਿਹੜਾ ਡੇਰਾਵਾਦ ਹੈ ਇਹ ਬੜਾ ਸਿੱਖੀ ਲਈ ਖਤਰਾ ਹੈ ਜੀ, ਸਿੱਖੀ ਨੂੰ ਇਵੇਂ ਸਿੱਖ ਜਿਹੜੇ ਹੈਗੇ ਨੇ ਜੀ ਉਹ ਗੁਰਦੁਆਰਿਆਂ ਤੋਂ ਡੇਰਿਆਂ ਵੱਲ ਜ਼ਿਆਦਾ ਜਾ ਰਹੇ ਨੇ ਜੀ, ਇਹ ਹੋ ਰਿਹਾ ਜੀ, ਉਹ ਹੋ ਰਿਹਾ ਜੀ।
ਜੀ। ਜੀ
ਪਰ ਦੂਜੇ ਪਾਸੇ ਹੁਣ ਕੱਲ੍ਹ ਜਿਹੜੇ ਉੱਥੇ ਛਪੀਆਂ ਮੀਡੀਆ 'ਚ ਕਿ ਜਿਹੜੇ ਹੈਗੇ ਨੇ ਡੇਰਾ ਬਿਆਸ ਦੇ ਮੁਖੀ ਉਹ ਤੇ ਦੂਜੇ ਜਿਹੜੇ ਸਰਜੀਤ ਸਿੰਘ ਰੱਖੜਾ, ਜਿਨ੍ਹਾਂ ਨੇ ਰੱਖੜਾ ਨੇ ਗੱਲ ਕੀਤੀ ਮੀਡੀਆ ਨਾਲ ਕਿ ਅਸੀਂ ਜੀ ਪੰਥਕ ਮਾਮਲਿਆਂ ਨੂੰ ਵਿਚਾਰਨ ਲਈ ਗੱਲ ਕੀਤੀ ਸੀ। ਫਿਰ ਇਹਦੇ ਇਹਦੇ ਮਤਲਬ ਇਹ ਵੀ ਹੈ ਕਿ ਕੀ ਹੁਣ ਜਿਹੜੀ ਡੇਰਿਆਂ ਦੀ ਭੂਮਿਕਾ ਹੈ ਉਹ ਪੰਥ ਦੇ ਮਾਮਲਿਆਂ ਨੂੰ ਨਿਬੇੜਨ 'ਚ ਵੀ ਜ਼ਿਆਦਾ ਗਹੀਨ ਤੇ ਗੰਭੀਰ ਹੋਣ ਲੱਗੀ ਹੈ।
ਜੀ।
ਖੈਰ ਇਹ ਅਗਲੇ ਦਿਨਾਂ 'ਚ ਸਾਰਾ ਕੁਝ ਸਪਸ਼ਟ ਹੋਏਗਾ। ਮਨਦੀਪ ਜੀ, ਆਪਾਂ ਗੱਲ ਕਰਦੇ ਹਾਂ ਤੀਹ ਤਰੀਕ ਦੀ ਜਿਹੜੀ ਅੰਤਰਿੰਗ ਕਮੇਟੀ ਦੀ ਕੱਲ੍ਹ ਨੂੰ ਮੀਟਿੰਗ ਹੋਣ ਜਾ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਇਹਦੇ 'ਚ ਕੀ ਕੀ ਹੋ ਸਕਦਾ ਹੈ?
ਹੂੰ।
ਮੈਨੂੰ ਇਵੇਂ ਲੱਗਦਾ ਹੈ ਕਿ ਹੁਣ ਅਕਾਲੀ ਦਲ ਜਿਹੜੀ ਜਿਵੇਂ ਪਹਿਲਾਂ ਲੱਗਦਾ ਸੀ ਨਾ ਜੀ ਕਿ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਨਾਲ ਟਕਰਾਉਣ ਦੀ ਨੀਤੀ ਅਪਣਾਏਗਾ, ਹੁਣ ਇਵੇਂ ਲੱਗਦਾ ਹੈ ਕਿ ਵਿੱਚ ਵਿਚਾਲੇ ਵਾਲਾ ਕੋਈ ਨਾ ਕੋਈ ਰਾਹ ਨਿਕਲੇਗਾ।
ਜੀ। ਹੂੰ।
ਇਹ ਹੋ ਸਕਦਾ ਹੈ ਕਿ ਕੱਲ੍ਹ ਦੀ ਮੀਟਿੰਗ 'ਚ ਜਿਹੜੀ ਹਾਲੇ ਤੱਕ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਸੀ ਪਿਛਲੀ ਮੀਟਿੰਗ ਦੌਰਾਨ ਜਿਹੜੀ ਹੋਈ ਸੀ ਪਿਛਲੇ ਦਿਨੀ ਮੀਟਿੰਗ ਅੰਤਰਿਮ ਕਮੇਟੀ ਦੀ, ਜਿਸ ਮੀਟਿੰਗ 'ਚ ਸ਼੍ਰੋਮਣੀ ਕਮੇਟੀ ਨੇ ਸੇਵਾਵਾਂ ਵਾਪਸ ਲਈਆਂ ਸੀ ਪੰਦਰਾਂ ਦਿਨਾਂ ਲਈ giani harpreet singh ਦੀਆਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰੀ ਦੀਆਂ, ਉਸ ਮੀਟਿੰਗ 'ਚ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ।
ਜੀ।
ਰਘੁਜੀਤ ਸਿੰਘ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ ਵਿਰਕ ਤੇ ਜਿਹੜੇ ਫਿਰ ਉਹਨਾਂ ਦੇ ਜਨਰਲ ਸਕੱਤਰ ਨੇ ਸ਼ੇਰ ਸਿੰਘ ਆਦਿ ਤੇ ਇੱਕ ਉਹਨਾਂ ਦਾ ਕੋਈ ਹੋਰ ਮੈਂਬਰ ਸੀ ਉਹਦੀ ਅਗਵਾਈ 'ਚ।
ਹੂੰ। ਜੀ।
ਉਸ ਕਮੇਟੀ ਨੇ ਹਾਲੇ ਤੱਕ ਨਹੀਂ ਕੁਝ ਕੀਤਾ, ਨਾ ਕੋਈ ਸੁਣਵਾਈ ਸ਼ੁਰੂ ਹੋਈ ਹੈ ਉਸ ਕਮੇਟੀ ਦੀ।
ਹੂੰ।
ਇਵੇਂ ਲੱਗ ਰਿਹਾ ਵੀ ਇੱਕ ਤਾਂ ਉਹ ਜਿਹੜੀ ਕਮੇਟੀ ਬਣਾਈ ਸੀ ਮੇਰਾ ਖਿਆਲ ਉਹਨੂੰ ਭੰਗ ਕਰਕੇ ਹੁਣ ਇਹ ਸਾਰਾ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦੇਣਗੇ ਕੱਲ੍ਹ ਨੂੰ, ਕੱਲ੍ਹ ਦੀ ਮੀਟਿੰਗ 'ਚ, ਜਿਹੜਾ giani harpreet singh ਵਾਲਾ ਹੈ।
ਜੀ।
ਕਿਉਂਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਰਘਵੀਰ ਸਿੰਘ, ਇਹ ਅਕਾਲੀ ਦਲ ਤੱਕ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਮੁਲਾਕਾਤ ਵੀ ਕਰ ਚੁੱਕੇ ਨੇ। ਧਾਮੀ ਸਾਹਿਬ ਉਹਨਾਂ ਨਾਲ ਬਲਵਿੰਦਰ ਸਿੰਘ ਭੁੰਦੜ ਵੀ ਮਿਲ ਚੁੱਕੇ ਨੇ, ਡਾਕਟਰ ਚੀਮਾ ਵੀ ਮਿਲ ਚੁੱਕੇ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਤੇ ਉਹ ਆਪਣਾ ਗੁੱਸਾ ਜ਼ਹਿਰ ਤੇ ਨਾਰਾਜ਼ਗੀ ਪ੍ਰਗਟਾ ਚੁੱਕੇ ਨੇ ਕਿ ਭਾਈ ਤੁਸੀਂ ਜਿਹੜਾ ਇਹ ਸਟੈਪ ਚੁੱਕਿਆ ਠੀਕ ਨਹੀਂ ਹੈ। ਸਿੰਘ ਸਾਹਿਬਾਨ ਦੀ ਜੇ ਕੋਈ ਜਾਂਚ ਹੋਣੀ ਹੈ ਤਾਂ ਅਕਾਲ ਤਖਤ ਸਾਹਿਬ ਕਰ ਸਕਦਾ ਹੈ, ਤੁਸੀਂ ਨਹੀਂ ਕਰ ਸਕਦੇ।
ਜੀ।
ਇਸ ਕਰਕੇ ਮੈਨੂੰ ਲੱਗਦਾ ਵੀ ਕੱਲ੍ਹ ਦੀ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਹੈ ਉਹ ਸਿੰਘ ਸਾਹਿਬਾਨ ਦਾ ਸਾਰਾ ਮਾਮਲਾ giani harpreet singh ਜੀ ਦਾ ਵੀ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦਊਗੀ, ਤੇ ਉਹਦਾ ਮਤਲਬ ਇਹੀ ਹੋਊਗਾ ਕਿ ਲਗਭਗ ਕਿਤੇ ਨਾ ਕਿਤੇ ਕੋਈ ਜਿਹੜੀ ਹੈਗੀ ਹੈ ਉਹ ਨਾਰਾਜ਼ਗੀ ਦੂਰ ਕਰਨ ਦੀ ਕੋਸ਼ਿਸ਼ ਹੋਊਗੀ।
ਹੂੰ।
ਤੁਹਾਨੂੰ ਯਾਦ ਹੋਊਗਾ ਮਨਦੀਪ ਜੀ ਕਿ ਜਿਹੜੇ ਸਿੰਘ ਸਾਹਿਬ giani harpreet singh ਜੀ ਨੇ, ਜਦੋਂ ਉਹਨਾਂ ਨੇ ਪਿਛਲੇ ਦਿਨ ਇੱਕ ਗੱਲ ਇਹ ਕਹੀ ਸੀ ਜਿਹੜੀ ਕਿਤੇ ਨਾ ਕਿਤੇ ਨਾ ਜੀ ਅਕਾਲੀ ਦਲ ਦੇ ਅੰਦਰੋਂ ਅੰਦਰੀ ਫਿਰ ਉਹਨਾਂ ਨੂੰ ਖਤਰਾ ਵੀ ਲੱਗਦਾ ਕਿ ਮੈਂ ਸਾਰੇ ਮਾਮਲੇ ਤੋਂ ਗਰਦ ਝਾੜ ਦੂੰਗਾ ਸ਼ਹੀਦੀ ਜਿਹੜਾ ਪੰਦਰਵਾੜਾ ਲੰਘਣ ਤੋਂ ਬਾਅਦ।
ਜੀ। ਹੂੰ, ਬਿਲਕੁਲ।
ਬਹੁਤ ਕੁਝ ਗਲਤੀਆਂ ਕੀਤੀਆਂ ਨੇ ਅਕਾਲੀ ਦਲ ਨੇ, ਬਹੁਤ ਕੁਝ ਪੰਥਕ ਤੌਰ ਤੇ ਕੀਤਾ ਹੋਇਆ ਹੈ ਜਿਹਦੀ ਸਜ਼ਾ ਵੀ ਭੁਗਤ ਚੁੱਕਿਆ ਅਕਾਲੀ ਦਲ, ਦੋ ਚੋਣਾਂ ਲਗਾਤਾਰ ਹਾਰ ਕੇ ਤੇ ਲੋਕ ਸਭਾ ਚੋਣਾਂ 'ਚ ਆਪਣੇ ਗਿਆਰਾਂ ਉਮੀਦਵਾਰਾਂ ਦੀ ਜ਼ਮਾਨਤਾਂ ਜ਼ਬਤ ਕਰਾ ਕੇ। ਸੋ ਕਿਤੇ ਨਾ ਕਿਤੇ ਇਹ ਡਰ ਵੀ ਲੱਗਦਾ ਰਹੂਗਾ ਅਕਾਲੀ ਦਲ ਨੂੰ ਕਿ giani harpreet singh ਕੋਈ ਹੋਰ ਨਵਾਂ ਬਖੇੜਾ ਨਾ ਖੜਾ ਕਰ ਦੇਣ ਸਾਡੇ ਲਈ।
ਹੂੰ।
ਇਸ ਕਰਕੇ ਕੱਲ੍ਹ ਦੀ ਜਿਹੜੀ ਮੀਟਿੰਗ ਹੈ, ਮੈਨੂੰ ਲੱਗਦਾ ਹੈ ਜਿਹੜਾ ਮੇਰਾ ਪੱਤਰਕਾਰੀ ਦਾ ਤਜਰਬਾ ਦੱਸਦਾ ਹੈ ਕਿ giani harpreet singh ਪ੍ਰਤੀ ਨਰਮਾਈ ਇਸ ਮੀਟਿੰਗ 'ਚ ਨਜ਼ਰ ਆਊਗੀ ਤੇ ਹੋ ਸਕਦਾ ਉਹਨਾਂ ਦੀਆਂ ਸੇਵਾਵਾਂ ਬਹਾਲ ਕਰਕੇ ਸਾਰਾ ਮਾਮਲਾ ਅਕਾਲ ਤਖਤ ਨੂੰ ਸੌਂਪ ਦਿੱਤਾ ਜਾਵੇ, ਸ੍ਰੀ ਅਕਾਲ ਤਖਤ ਸਾਹਿਬ ਨੂੰ। ਇਹ ਲਗਭਗ ਮੰਨਿਆ ਜਾ ਰਿਹਾ ਵੀ ਅਜਿਹਾ ਹੋਏਗਾ।
ਜੀ।
ਤੇ ਜੇ ਫਿਰ ਅਜਿਹਾ ਨਹੀਂ ਹੁੰਦਾ ਤਾਂ ਫਿਰ ਇਹ ਹੈ ਵੀ ਉਹਨਾਂ ਦੀ ਕੋਈ ਪੱਕੇ ਤੌਰ ਤੇ ਵੀ ਸੇਵਾਵਾਂ ਖਤਮ ਕੀਤੀਆਂ ਜਾ ਸਕਦੀਆਂ ਨੇ, ਪਰ ਜਿਹਦੀ ਬਹੁਤ ਘੱਟ ਉਮੀਦ ਹੈ, ਨਹੀਂ ਹੈਗੀ ਕੋਈ ਅਜਿਹੀ ਉਮੀਦ।
ਹੂੰ।
ਸੋ ਇਸ ਕਰਕੇ ਕੱਲ੍ਹ ਦੀ ਮੀਟਿੰਗ ਜਿਹੜੀ ਹੋਣੀ ਹੈ, ਮੈਨੂੰ ਲੱਗਦਾ ਇਹਦਾ ਇੱਕੋ ਇੱਕ ਮੇਨ ਏਜੰਡਾ ਤਾਂ ਇਹਦਾ ਇਹੀ ਰਹੇਗਾ ਕਿ giani harpreet singh ਦਾ, ਕਿਉਂਕਿ ਜਿਹੜੀ ਪਹਿਲੀ ਮੀਟਿੰਗ ਰੱਦ ਕੀਤੀ ਗਈ ਸੀ ਜਦੋਂ ਪਿਛਲੀ ਮੀਟਿੰਗ ਰੱਖੀ ਸੀ, ਉਸ 'ਚ ਵੀ ਇਹ ਸੰਭਾਵਨਾਵਾਂ ਸੀ ਕਿ giani harpreet singh ਦੇ ਮਾਮਲੇ ਨੂੰ ਲੈ ਕੇ ਹੀ ਮੀਟਿੰਗ ਹੋਏਗੀ, ਤੇ ਕੱਲ੍ਹ ਵਾਲੀ ਮੀਟਿੰਗ ਵੀ ਜਿੱਥੇ ਤੱਕ ਸੰਭਾਵਨਾ ਹੈ, ਕਿਉਂਕਿ ਏਜੰਡਾ ਕੋਈ ਦੱਸਿਆ ਨਹੀਂ ਜਾ ਰਿਹਾ।
ਜੀ।
ਹਾਲਾਂਕਿ ਮੰਗ ਕਰ ਰਹੀ ਹੈ ਜਿਹੜੇ ਸੁਧਾਰ ਲਹਿਰ ਦੇ ਆਗੂ ਨੇ ਜਾਂ ਉਹਨਾਂ ਦੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਕਿ ਸਾਨੂੰ ਬਹੱਤਰ ਘੰਟੇ ਦੇ, ਜਿਹੜੇ ਉਹਨਾਂ ਦੇ ਦੋ ਅੰਤਰਿਮ ਕਮੇਟੀ ਦੇ ਮੈਂਬਰ ਵੀ ਹੈਗੇ ਨੇ ਨਾ ਜੀ ਉਹਨਾਂ 'ਚ, ਜਿਹੜੀ ਕਮੇਟੀ ਹੈ ਕਾਰਜਕਾਰਨੀ ਕਮੇਟੀ 'ਚ ਦੋ ਮੈਂਬਰ ਸੁਧਾਰ ਲਹਿਰ ਵਾਲਿਆਂ ਦੇ ਵੀ ਹੈਗੇ ਨੇ, ਤੇ ਮੰਗ ਕਰ ਰਹੇ ਨੇ ਕਿ ਬਹੱਤਰ ਘੰਟੇ ਪਹਿਲਾਂ ਸਾਨੂੰ ਏਜੰਡਾ ਦੱਸਿਆ ਜਾਵੇ, ਪਰ ਬਹੱਤਰ ਘੰਟੇ ਤਾਂ ਕੀ, ਹੁਣ ਤੱਕ ਚੌਵੀ ਘੰਟੇ ਰਹਿ ਗਏ ਕੱਲ੍ਹ ਦੀ ਮੀਟਿੰਗ ਹੋਣ ਨੂੰ।
ਜੀ।
ਇਸ ਕਰਕੇ ਕੋਈ ਜਦੋਂ ਏਜੰਡਾ ਨਹੀਂ ਦੱਸਿਆ ਜਾ ਰਿਹਾ ਤੇ ਏਜੰਡਾ ਕੀ ਹੈ ਇਹ ਪਤਾ ਤਾਂ ਕੱਲ੍ਹ ਨੂੰ ਹੀ ਲੱਗੇਗਾ, ਪਰ ਸੰਭਾਵਨਾ ਹੈਗੀ ਕਿ ਏਜੰਡਾ ਇਹੀ ਰਹੇਗਾ ਕਿ giani harpreet singh ਦਾ ਜਿਹੜਾ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤਾ ਜਾਵੇ, ਤੇ ਇਸ ਤੋਂ ਬਾਅਦ ਹੋ ਸਕਦਾ ਕੋਈ ਅਗਲੀ ਜਿਹੜੀ ਰਣਨੀਤੀ, ਅਗਲੀ ਗੱਲਬਾਤ ਜਾਂ ਪੰਥਕ ਜਿਹੜੀ ਇਵੇਂ ਲੱਗ ਰਿਹਾ ਹੈ ਬਾਦਲ ਅਕਾਲੀ ਦਲ ਨੂੰ ਕਿ ਜਿਹੜਾ ਉਹਨਾਂ ਨੇ ਮੁਆਫੀ ਮੰਗੀ ਸੀ, ਜਿੰਨੇ ਕੁ ਉਹਨਾਂ ਦੀ ਸਾਖ ਬਣੀ ਸੀ ਉਹ giani harpreet singh ਦੇ ਨਾਲ ਵਿਰੋਧਤਾ ਮੁੱਲ ਲੈ ਕੇ ਉਸ ਤੋਂ ਜ਼ਿਆਦਾ ਉਹਨਾਂ ਦਾ ਨੁਕਸਾਨ ਹੋ ਚੁੱਕਿਆ ਹੈ।
ਜੀ।
ਪਰ ਹਾਲੇ ਵੀ ਜਿਹੜੀਆਂ ਬਹੁਤ ਸਾਰੇ ਮਾਮਲੇ ਨੇ ਮਨਦੀਪ ਜੀ, ਜੇ ਆਪਾਂ ਦੇਖੀਏ ਕਿ ਠੀਕ ਹੈ ਅੰਤਰ ਕਮੇਟੀ 'ਚ ਉਹਨਾਂ ਅੰਤਰਿਮ ਕਮੇਟੀ 'ਚ ਉਹਨਾਂ ਦੀ ਚਰਚਾ ਨਹੀਂ ਹੋਣੀ, ਪਰ ਅਗਲੇ ਦਿਨਾਂ 'ਚ ਦੇਖੋ ਜਿਹੜਾ ਅਕਾਲ ਤਖਤ ਸਾਹਿਬ ਦੇ ਨਿਰਦੇਸ਼ ਨੇ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ ਦਾ ਤੇ ਅਕਾਲੀ ਦਲ ਦੀ ਜਿਹੜੀ ਮੁੜ ਭਰਤੀ ਹੈ ਜਿਸ ਤੋਂ ਕਿਨਾਰਾ ਹੀ ਕਰ ਚੁੱਕਿਆ ਹੈ ਅਕਾਲੀ ਦਲ।
ਹੂੰ। ਜੀ। ਹੂੰ।
ਲਗਭਗ ਤੁਸੀਂ ਜੇ ਸੁਣੀ ਹੋਵੇਗੀ ਦਲਜੀਤ ਸਿੰਘ ਚੀਮਾ ਦੀ ਇੰਟਰਵਿਊ ਪਿਛਲੇ ਦਿਨੀ ਚੈਨਲਾਂ ਤੇ ਚੱਲੀ, ਉਹਨੇ ਕਿਨਾਰਾ ਕਰਤਾ ਕਿ ਨਹੀਂ ਜੀ ਇਹ ਤਾਂ ਸੰਭਵ ਨਹੀਂ ਹੈ, ਸਾਡੀ ਤਾਂ ਜੀ ਰਜਿਸਟ੍ਰੇਸ਼ਨ ਹੀ ਖਤਮ ਹੋ ਜਾਊਗੀ ਜੇ ਅਸੀਂ ਇਵੇਂ ਕਰਦੇ ਹਾਂ। ਸਮਝ ਨਹੀਂ ਆਉਂਦੀ ਕਿਹੜੀ ਗੱਲੋਂ ਰਜਿਸਟ੍ਰੇਸ਼ਨ ਖਤਮ ਹੋ ਜਾਏਗੀ। ਤੁਸੀਂ ਠੀਕ ਹੈ ਅਕਾਲ ਤਖਤ ਸਾਹਿਬ ਦਾ ਨਹੀਂ ਸਤਿਕਾਰ ਕਰਨਾ, ਨਹੀਂ ਉਹਨਾਂ ਦਾ ਕਹਿਣਾ ਮੰਨਣਾ, ਤੁਸੀਂ ਆਪਣੇ ਤੌਰ ਤੇ ਉਸ ਕਮੇਟੀ ਨੂੰ ਮਾਨਤਾ ਦੇ ਦਿਓ। ਅਕਾਲੀ ਦਲ ਮਾਨਤਾ ਦੇ ਹੀ ਸਕਦਾ ਹੈ, ਅਕਾਲੀ ਦਲ ਦੇ ਆਗੂਆਂ ਦੀ ਬਣਾਈ ਹੋਈ ਕਮੇਟੀ ਹੈ, ਕੋਈ ਬਾਹਰਲੀ ਕਮੇਟੀ ਤਾਂ ਹੈ ਨਹੀਂ। ਤੇ ਉਂਝ ਵੀ ਜੇ ਤੁਸੀਂ ਆਪਣੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੇ ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਸਾਹਿਬ ਨੇ ਜਿਹੜਾ ਸਥਾਪਨਾ ਕੀਤੀ ਸੀ ਜਿਸ ਤਖਤ ਦੀ, ਤੇ ਜੇ ਤੁਸੀਂ ਉਸ ਦੀ ਥਾਂ ਜਿਹੜੇ ਦੇਸ਼ ਦੇ ਕਾਨੂੰਨ ਨੇ, ਦੇਸ਼ ਦਾ ਸੰਵਿਧਾਨ ਹੈ, ਉਹਨੂੰ ਵੱਧ ਮੰਨਦੇ ਹੋ, ਤੇ ਫਿਰ ਤੁਸੀਂ ਸਿੱਖੀ ਦੀ ਵੋਟ ਕਿੱਥੋਂ ਉਮੀਦ ਰੱਖਦੇ ਹੋ ਤੁਸੀਂ?
ਬਿਲਕੁਲ। ਹੂੰ, ਬਿਲਕੁਲ।
ਇਸ ਕਰਕੇ ਅਕਾਲੀ ਦਲ ਲਈ ਬਹੁਤ ਪਰਖ ਦੀ ਘੜੀ। ਇੱਕ ਤਾਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਨਾ ਹੋਣਾ, ਤੇ ਨੰਬਰ ਦੋ ਤੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ, ਨਵੀਂ ਭਰਤੀ ਜਿਹਨੇ ਕਰਨੀ ਸੀ, ਚਾਹੇ ਇਹਨਾਂ ਦੇ ਆਪਣੀ ਭਰਤੀ ਕਰਕੇ ਆਪਣੇ ਡੈਲੀਗੇਟ ਬਣਾ ਕੇ ਖੁਦ ਦੁਬਾਰਾ ਆਪਣੀ ਚੋਣ ਹੀ ਕਰ ਲੈਣ, ਕੌਣ ਰੋਕ ਰਿਹਾ ਕਿਸੇ ਨੂੰ?
ਹੂੰ।
ਤੇ ਤੀਜਾ ਨਿਰਦੇਸ਼ ਸੀ ਜਿਹੜੇ ਡੇਰਾ ਮੁਖੀ ਸਰਸਾ ਨੇ ਜਿਹੜੇ ਚਿੱਠੀਆਂ ਲਿਖੀਆਂ ਸੀ ਉਹ ਜਨਤਕ ਕਰਨੀ, ਉਹ ਵੀ ਨਹੀਂ ਹੋਈਆਂ। ਹਾਲੇ ਤੱਕ ਧਾਰਮਿਕ ਸਜ਼ਾ ਭੁਗਤੀ ਸਿਰਫ ਸ੍ਰੀ ਅਕਾਲੀ ਦਲ ਨੇ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਲਾਈ ਸੀ ਅਕਾਲੀ ਦਲ ਦੇ ਆਗੂਆਂ ਨੇ।
ਜੀ। ਹੂੰ।
ਜਿਹੜੀਆਂ ਦੂਜੇ ਨਿਰਦੇਸ਼ ਸੀ ਉਹਨਾਂ ਦੀ ਤਾਂ ਕਿਸੇ ਨੇ ਪਾਲਣਾ ਹੀ ਨਹੀਂ ਕੀਤੀ ਹਾਲੇ ਤੱਕ।
ਹੂੰ।
ਇਸ ਕਰਕੇ ਭਾਵੇਂ ਅੰਤਰਿਮ ਕਮੇਟੀ 'ਚ ਇਸ ਗੱਲ ਦੀ ਚਰਚਾ ਤਾਂ ਨਹੀਂ ਹੋਣੀ ਕੱਲ੍ਹ ਨੂੰ ਸ਼੍ਰੋਮਣੀ ਕਮੇਟੀ ਦੀ 'ਚ, ਪਰ ਜਿਹੜੇ ਲੋਕਾਂ 'ਚ ਜ਼ਰੂਰ ਚਰਚਾ ਸ਼ੁਰੂ ਹੋ ਜਾਊਗੀ, ਕਿਉਂਕਿ ਹੁਣ ਤੱਕ ਜਿਹੜੇ ਲੋਕ ਸੀ ਸਾਰੇ, ਖਾਸ ਕਰਕੇ ਜਿਹੜਾ ਸਿੱਖ ਭਾਈਚਾਰਾ ਹੈ, ਉਹ ਬਹੁਤ ਜਿਹੜਾ ਲਸਾਨੀ ਸ਼ਹਾਦਤਾਂ ਸੀ ਸਾਹਿਬਜ਼ਾਦਿਆਂ ਦੀਆਂ, ਵੱਡੇ ਸਾਹਿਬਜ਼ਾਦਿਆਂ ਦੀਆਂ, ਚਮਕੌਰ ਸਾਹਿਬ ਦੀ ਗੜ੍ਹੀ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀਆਂ ਜਿਹੜੀ ਫਤਿਹਗੜ੍ਹ ਸਾਹਿਬ ਦੇ ਦੀਵਾਰ 'ਚ ਜਿਹੜੀਆਂ ਸ਼ਹਾਦਤਾਂ ਸੀ, ਉਹਨਾਂ ਦਾ ਜੋੜ ਮੇਲਾ ਚੱਲ ਰਿਹਾ ਸੀ।
ਹੂੰ।
ਇਸ ਕਰਕੇ ਜਿਹੜੇ ਸਾਰੇ ਸਾਰੇ ਸਿੱਖ ਤੇ ਖਾਸ ਕਰਕੇ ਪੰਥਕ ਧਿਰਾਂ ਨੇ, ਉਹ ਸਾਰਿਆਂ ਦਾ ਧਿਆਨ, ਸਾਰੇ ਉਹਨਾਂ ਦੀ ਸਰਧਾ ਜਿਹੜੀ ਉਧਰ ਲੱਗੀ ਹੋਈ ਸੀ।
ਜੀ।
ਤੇ ਹੁਣ ਜ਼ਰੂਰ ਫਿਰ ਜਿਹੜੀਆਂ ਸਾਰੀਆਂ ਧਿਰਾਂ ਨੇ ਸਾਰੇ ਮਾਮਲਿਆਂ ਨੂੰ ਮੈਨੂੰ ਲੱਗਦਾ ਉਭਾਰਨਗੀਆਂ ਤੇ ਇੱਕ ਵਾਰ ਫੇਰ ਅਕਾਲੀ ਦਲ ਤੇ ਜਿਹੜੇ, ਕਿਉਂਕਿ ਜਿਹੜੇ ਹਾਲੇ ਤੱਕ ਸੁਧਾਰ ਲਹਿਰ ਵਾਲੇ ਉਹਨਾਂ ਨੇ ਆਪਣਾ ਭਾਵੇਂ ਭਾਂਡੇ ਸਮੇਟ ਲਏ, ਉਹਨਾਂ ਨੇ ਆਪਣੀ ਖਤਮ ਕਰਤੀ ਜਿਹੜੀ ਸੁਧਾਰ ਲਹਿਰ ਬਣਾਈ ਸੀ, ਪਰ ਅਕਾਲੀ ਦਲ ਵਾਲੇ ਤਾਂ ਹਾਲੇ ਵੀ ਉਹਨਾਂ ਨੂੰ ਨੇੜੇ ਨਹੀਂ ਲਾ ਰਹੇ ਤੇ ਕਹਿ ਰਹੇ ਨੇ ਕਿ ਕੱਢੇ ਹੋਏ ਆਗੂਆਂ ਨੂੰ ਤਾਂ ਲੈਣਾ ਔਖਾ ਹੈ। ਤੇ ਫਿਰ ਤੁਸੀਂ ਅਕਾਲ ਤਖਤ ਦਾ ਕਹਿਣ ਕਿਹੜਾ ਕਹਿਣਾ ਮੰਨ ਰਹੇ ਹੋ ਦੱਸੋ?
ਜੀ। ਹੂੰ।
ਇਸ ਕਰਕੇ ਹਾਲੇ ਅਗਲੇ ਦਿਨਾਂ 'ਚ ਜਿਹੜੀ ਪੰਥਕ ਰਾਜਨੀਤੀ ਹੈ, ਮੇਰਾ ਖਿਆਲ ਪਤਾ ਨਹੀਂ ਕਿਹੜੇ ਮੋੜ ਕੱਟੂਗੀ, ਪਰ ਕੱਲ੍ਹ ਵਾਲੀ ਜਿਹੜੀ ਮੀਟਿੰਗ ਹੈ ਸ਼੍ਰੋਮਣੀ ਕਮੇਟੀ ਦੀ, ਇਹ ਜ਼ਰੂਰ ਲੱਗ ਰਿਹਾ ਲਗਭਗ ਤੈਅ ਹੀ ਹੈ ਕਿ ਉਸ ਵਿੱਚ ਜਿਹੜੀ ਜ਼ਿਆਦਾ ਚਰਚਾ ਹੈ ਉਹ giani harpreet singh ਦੀ ਹੋਵੇਗੀ। ਤੇ ਹੁਣ ਅਕਾਲੀ ਦਲ ਕੀ ਰੁਖ, ਖਾਸ ਕਰਕੇ ਸ਼੍ਰੋਮਣੀ ਕਮੇਟੀ, ਕਿਉਂਕਿ ਉਹ ਵੀ ਅਕਾਲੀ ਦਲ ਦੇ ਪ੍ਰਭਾਵ ਥੱਲੇ ਚੱਲਦੀ ਹੈ, ਕੀ ਰੁਖ ਅਪਣਾਏਗੀ। ਤੇ ਇੱਕ ਗੱਲ ਇਹ ਵੀ ਦੇਖੀ ਜਾ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਲਗਾਤਾਰ ਚੁੱਪ ਨੇ। ਦੀਪ ਜੀ, ਪਿਛਲੇ ਕਿੰਨੇ ਦਿਨਾਂ ਤੋਂ ਉਹਨਾਂ ਦਾ ਕੋਈ ਮੀਡੀਆ 'ਚ ਬਿਆਨ, ਸਿਰਫ ਇੱਕ ਬਿਆਨ ਉਹਨਾਂ ਦਾ ਛਪਿਆ ਸੀ ਪਿਛਲੇ ਦਿਨੀ, ਜਿਹੜੀ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਜਿਹੜੇ ਉਹਨਾਂ ਦੇ ਬਾਡੀਗਾਰਡ ਨੇ ਇਹਨਾਂ ਨੂੰ ਰਾਸ਼ਟਰਪਤੀ ਅਵਾਰਡ ਦਿੱਤਾ ਜਾਵੇ, ਉਹਨਾਂ ਨੇ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਹੈ।
ਹੂੰ।
ਇਸ ਤੋਂ ਬਿਨਾਂ ਕੁਝ ਨਹੀਂ ਬੋਲ ਰਹੇ ਤੇ ਨਾ ਹੀ ਜਿਹੜਾ ਮੌਜੂਦਾ ਪੰਥਕ ਸਾਰੇ ਘਟਨਾਵਾਂ ਵਾਪਰ ਰਹੀਆਂ ਨੇ, ਚੱਲ ਰਿਹਾ ਸਾਰਾ ਕੁਝ, ਉਹਦੇ ਬਾਰੇ ਵੀ ਉਹਨਾਂ ਦੀ ਚੁੱਪੀ ਬਰਕਰਾਰ ਹੈ।
ਹੂੰ।
ਉਹ ਕਦੋਂ ਚੁੱਪ ਤੋੜਨਗੇ? ਹੋ ਸਕਦਾ ਉਹ ਵੀ ਸ਼ਹੀਦੀ ਪੰਦਰਵਾੜੇ ਕਰਕੇ ਚੁੱਪ ਹੋਣ ਤੇ ਹੁਣ ਉਹ ਵੀ ਕੁਝ ਬੋਲਣ।
ਜੀ।
ਅਗਲੇ ਦਿਨਾਂ 'ਚ ਜਿਹੜੀ ਹੈਗੀ ਹੈ ਸਿੱਖ ਰਾਜਨੀਤੀ ਕਿਸ ਕਿਹੜਾ ਕਰਵਟ ਲਊਗੀ ਇਹ ਪਤਾ ਲੱਗ ਜਾਏਗਾ, ਕਿਉਂਕਿ ਉਹ ਸਮਾਂ ਵੀ ਲੰਘ ਲੰਘ ਚੁੱਕਿਆ ਜਿਹੜਾ ਕਹਿ ਰਹੇ ਸੀ ਕਿ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਲਈ ਪਹਿਲਾਂ ਵੀਹ ਦਿਨ ਦਿੱਤੇ ਸੀ ਤੇ ਫਿਰ ਦੁਬਾਰਾ ਸ਼ਹੀਦੀ ਪੰਦਰਵਾੜੇ ਕਰਕੇ ਅਕਾਲੀ ਦਲ ਨੇ ਕੁਝ ਦਿਨ ਹੋਰ ਵਧਾ ਲਏ ਸੀ, ਉਹ ਵੀ ਸਾਰਾ ਕੁਝ ਖਤਮ ਹੋ ਚੁੱਕਾ ਹੈ ਸਮਾਂ। ਹੁਣ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋਏਗਾ ਜਾਂ ਨਹੀਂ ਹੋਏਗਾ, ਨਵੀਂ ਭਰਤੀ ਅਕਾਲੀ ਦਲ ਦੀ ਹੋਏਗੀ ਨਹੀਂ ਹੋਏਗੀ, ਚਿੱਠੀਆਂ ਜਨਤਕ ਕੀਤੀਆਂ ਜਾਣਗੀਆਂ ਜਾਂ ਨਹੀਂ ਕੀਤੀਆਂ ਜਾਣਗੀਆਂ, ਇਹ ਸਾਰਾ ਕੁਝ ਹੁਣ ਅਗਲੇ ਦਿਨਾਂ 'ਚ ਚਰਚਾ ਦਾ ਵਿਸ਼ਾ ਰਹੇਗਾ।
ਜੀ ਬਿਲਕੁਲ। ਪਰ ਚੀਲਾ ਸਾਹਿਬ, ਜਿਸ ਤਰ੍ਹਾਂ ਹੁਣ ਅਕਾਲੀ ਦਲ ਦੇ ਲਈ ਸਥਿਤੀ ਬਣੀ ਹੋਈ ਹੈ ਸਿੱਖ ਪੰਥ ਨੂੰ ਲੈ ਕੇ, ਇਹਨਾਂ ਮਸਲੇ ਨੂੰ ਲੈ ਕੇ, ਜਿਸ ਤਰ੍ਹਾਂ ਅਕਾਲੀ ਦਲ ਦੇ ਲਈ ਹਰਿਆਣਾ ਦੇ ਵਿੱਚ ਜਿਹੜੀ ਐਸ ਜੀ ਪੀ ਸੀ ਦੀਆਂ ਚੋਣਾਂ ਉਹ ਲੜਨ ਤੋਂ ਉਹਨੂੰ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ, ਕੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਐਸ ਜੀ ਪੀ ਸੀ ਦੀਆਂ ਚੋਣਾਂ ਹੋਣੀਆਂ ਨੇ? ਇਹ ਤਾਂ ਤੈਅ ਦੇਖੋ ਨਾ ਹੋਣੀਆਂ ਕਦੋਂ ਨੇ, ਇਹ ਅਨਾਉਂਸ ਹੋਣਾ ਹਾਲੇ ਬਾਕੀ ਹੈ। ਕਿ ਉੱਥੇ ਵੀ ਇਹਨਾਂ ਨੂੰ ਫਿਰ ਦਿੱਕਤ ਆ ਸਕਦੀ ਹੈ ਜਿਸ ਤਰ੍ਹਾਂ ਹੁਣ ਹਰਿਆਣਾ ਦੇ ਵਿੱਚ ਆਈ ਹੈ ਜੀ?
ਨਹੀਂ ਮਨਦੀਪ ਜੀ, ਇਵੇਂ ਹੈ ਕਿ ਹਰਿਆਣਾ 'ਚ ਵੀ ਪੰਜਾਬ ਜਿਹੜਾ ਹਾਈ ਕੋਰਟ 'ਚ ਗਿਆ ਸੀ ਅਕਾਲੀ ਦਲ ਇਸ ਨੂੰ ਲੈ ਕੇ, ਤੇ ਹਰ ਹਾਈ ਕੋਰਟ ਨੇ ਕਹਿ ਦਿੱਤਾ ਕਿ ਚੋਣਾਂ ਲੜ ਸਕਦੇ ਨੇ ਜੀ।
ਜੀ।
ਨਿਸ਼ਾਨ ਨਹੀਂ ਵਰਤਿਆ ਜਾ ਸਕਦਾ, ਤੱਕੜੀ ਦਾ ਨਿਸ਼ਾਨ ਨਹੀਂ ਵਰਤਣਗੇ, ਕਿਸੇ ਹੋਰ ਨਿਸ਼ਾਨ ਤੇ ਲੜ ਲੈਣਗੇ। ਅਜਿਹਾ ਹੀ ਪੰਜਾਬ 'ਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ 'ਚ ਅਕਾਲੀ ਦਲ ਦਾ ਚੋਣ ਨਿਸ਼ਾਨ ਕਦੇ ਵੀ ਤੱਕੜੀ ਨਹੀਂ ਰਿਹਾ।
ਹੂੰ ਬਿਲਕੁਲ। ਜੀ।
ਅਕਾਲੀ ਦਲ ਰਾਜਨੀਤਿਕ ਨਿਸ਼ਾਨ ਤੇ ਨਹੀਂ ਚੋਣ ਲੜਦੀ। ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਇਹਨਾਂ ਦਾ ਨਿਸ਼ਾਨ ਟਰੈਕਟਰ ਰਿਹਾ ਹੈ ਤਕਰੀਬਨ ਬਹੁਤ ਸਮੇਂ ਤੋਂ।
ਜੀ।
ਜਿੱਥੇ ਅਕਾਲੀ ਦਲ ਜਿਹੜੇ ਅੰਮ੍ਰਿਤਸਰ, ਉਹਨਾਂ ਦਾ ਨਿਸ਼ਾਨ ਸ਼ੇਰ ਹੁੰਦਾ ਸੀ ਤੇ ਇਹਨਾਂ ਦਾ ਨਿਸ਼ਾਨ ਜਿਹੜਾ ਹੈਗਾ ਟਰੈਕਟਰ ਰਿਹਾ ਹੈ।
ਹੂੰ
ਸੋ ਮੈਨੂੰ ਨਹੀਂ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਵੇਲੇ ਅਕਾਲੀ ਦਲ ਨੂੰ ਕੋਈ ਦਿੱਕਤ ਆਵੇ। ਵੈਸੇ ਵੀ ਹਰਿਆਣਾ ਵਿੱਚ ਵੀ ਜਿਹੜਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਉਹਨਾਂ ਨੂੰ ਰਾਹਤ ਮਿਲ ਚੁੱਕੀ ਹੈ ਤੇ ਚੋਣ ਲੜ ਰਹੇ ਨੇ।
ਜੀ।
ਇਹੀ ਤਾਂ ਵਿਰੋਧੀ ਧਿਰਾਂ ਗੱਲ ਕਰ ਰਹੀਆਂ ਨੇ, ਸੁਧਾਰ ਲਹਿਰ ਵਾਲੇ ਖਾਸ ਕਰਕੇ, ਕਿ ਭਾਈ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਜਿਹੜਾ ਹੈਗਾ ਅਕਾਲ ਤਖਤ ਦੇ ਨਿਰਦੇਸ਼ ਦੇ ਤਹਿਤ ਸਾਡਾ ਇਹ ਹੋ ਜਾਏਗਾ, ਉਹ ਹੋ ਜਾਏਗਾ, ਤੇ ਦੂਜੇ ਪਾਸੇ ਤੁਹਾਨੂੰ ਤੁਸੀਂ ਤਾਂ ਖੁਦ ਰਾਹਤ ਲੈ ਚੁੱਕੇ ਹੋ, ਤੁਸੀਂ ਪਟੀਸ਼ਨ ਦਾਇਰ ਕੀਤੀ ਸੀ ਸ਼੍ਰੋਮਣੀ ਕਮੇਟੀ ਹਰਿਆਣਾ ਦੀ ਚੋਣ ਲਈ।
ਹੂੰ ਹੂੰ
ਵੀ ਦੋ ਦੋ ਰੁੱਖ ਨਾ ਨਾ ਅਪਣਾਏ ਜਾਣ ਆਪਾਂ ਵਿਰੋਧੀ। ਇਸ ਕਰਕੇ ਅਗਲੇ ਦਿਨਾਂ 'ਚ ਪਤਾ ਚੱਲੇਗਾ। ਪਰ ਪੰਜਾਬ ਦੀ ਜਿਹੜੀ ਹੈਗੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਠੀਕ ਹੈ ਕਿ ਲੋਕ ਕਿਵੇਂ ਲੈਣਗੇ ਅਕਾਲੀ ਦਲ ਨੂੰ, ਵੋਟ ਮਿਲੇਗੀ ਜਾਂ ਨਹੀਂ ਮਿਲੇਗੀ, ਕਿਉਂਕਿ ਇਸ ਵਾਰੀ ਜਿਹੜਾ ਵੋਟਾਂ ਪਿਛਲੇ ਵਾਲੇ ਜਿਹੜੇ ਪੁਰਾਣੇ ਸਮੇਂ 'ਚ ਹੁੰਦਾ ਸੀ ਕਿ ਬੋਗਸ ਵੋਟਾਂ ਵੱਧ ਬਹੁਤ ਵੱਡੀ ਗਿਣਤੀ 'ਚ ਬਣ ਜਾਂਦੀਆਂ ਸੀ, ਪੋਲ ਹੋ ਜਾਂਦੀਆਂ ਸੀ।
ਜੀ।
ਇਸ ਵਾਰੀ ਉਹ ਕਾਫੀ ਜਿਹੜੀ ਹੈਗੀ ਹੈ ਵੋਟ ਬਹੁਤ ਸਖਤਾਈ ਨਾਲ ਬਣੀ ਹੈ ਤੇ ਬਹੁਤ ਸੀਮਿਤ ਵੋਟਾਂ ਬਣੀਆਂ ਨੇ ਪਿਛਲੇ ਵਰਿਆਂ ਦੇ ਮੁਕਾਬਲੇ।
ਜੀ।
ਉਹ ਜਿਹੜੇ ਸਿੱਖ ਵੋਟ ਬਣੀ ਹੈ ਉਹ ਅਕਾਲੀ ਦਲ ਨੂੰ ਭੁਗਤੇਗੀ ਜਾਂ ਨਹੀਂ ਭੁਗਤੇਗੀ, ਜਾਂ ਉਹਨਾਂ ਦੀ ਅਕਾਲੀ ਦਲ ਪ੍ਰਤੀ ਨਾਰਾਜ਼ਗੀ ਕਾਇਮ ਰਹੇਗੀ, ਇਹ ਸਾਰਾ ਕੁਝ ਤਾਂ ਅਗਲੇ ਦਿਨਾਂ 'ਚ ਪਤਾ ਲੱਗੇਗਾ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜਨ ਲਈ ਮੈਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਨੂੰ ਕੋਈ ਦਿੱਕਤ ਆਏਗੀ।
ਜੀ ਜੀ ਚੀਲਾ ਸਾਹਿਬ, ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ ਜੀ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।